ਇਹ ਤਾਂ ਸਿੱਧੇ ਹੀ ਕਹਿ ਦਿੰਦੇ ਆ, ਜਦੋਂ ਮੈਂ ਗੱਡੀ 'ਚ ਜਾਂਦਾ ਮੈਂ ਆਲੇ ਦੁਆਲੇ ਦੇਖਦਾ ਵੀ ਆਹ ਜਿਹੜੀਆਂ ਕਣਕਾਂ ਇਹ ਵੀ ਬਾਦਲ ਸਾਹਿਬ ਲੈ ਕੇ ਆਏ ਆ।
ਤੁਹਾਡੇ ਪੱਕੇ ਖਾਲੇ ਕਿਹਨੇ ਕੀਤੇ ਆ? ਤੁਹਾਡੇ ਤੇ ਕੱਸੀਆਂ ਕਿਹਨੇ ਬਣਾਈਆਂ? ਤੁਹਾਡੇ ਪਿੰਡਾਂ 'ਚ ਸਕੂਲ ਕਿਹਨੇ ਬਣਾਏ ਆ?
ਆਹ ਇੱਧਰ ਜਿਹੜੀ ਸਰੋਂ ਹੈ ਇਹ ਵੀ ਬਾਦਲ ਸਾਹਿਬ ਲੈ ਕੇ ਆਏ ਆ। ਆਹ ਜਿਹੜੀ ਸੜਕ ਤੇ ਤੁਰੇ ਜਾਂਦੇ ਆ ਇਹ ਵੀ ਬਾਦਲ ਸਾਹਿਬ ਦੀ ਹੈ। ਉਹ ਸਾਹਮਣੇ ਜਿਹੜੀ ਪੁਲੀ ਆ ਗਈ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ।
ਨੀਲੇ ਕਾਰਡ ਕਿਹਨੇ ਦਿੰਦੇ ਸੀ? ਆਟਾ ਦਾਲ ਆਉਂਦਾ ਸੀ ਨਹੀਂ ਗਰੀਬ ਜਨਤਾ ਨੂੰ? ਸ਼ਗਨ ਮਿਲਦੇ ਸੀ? ਦਾਣਾ ਮੰਡੀਆਂ ਕਿਹਨੇ ਬਣਾਈਆਂ?
ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦੇ ਹੋ ਉਦੋਂ ਸੌਂ ਜਾਂਦੇ ਹੋ?
ਇਹ ਜਿਹੇ ਫੈਸਲੇ ਕੀਤੇ ਕਿਉਂਕਿ ਮੁੱਖ ਮੰਤਰੀ ਤੁਹਾਡੇ ਆਪਣੇ ਸੀ। ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ।
ਤੇ ਉਹ ਵੀ ਤਾਂ ਬਾਦਲ ਸਾਹਿਬ ਨੇ ਕਰਾਇਆ ਸੀ ਗੁਰੂ ਸਾਹਿਬ ਦੀ ਬੇਅਦਬੀ ਵਾਲਾ ਜਿਹੜਾ ਕੰਮ ਸੀਗਾ। ਉਦੋਂ ਕਿੱਥੇ ਗਏ ਹੁੰਦੇ ਹੋ? ਦੇਖਿਆ ਨਹੀਂ ਕਦੇ ਬਰਗਾੜੀ ਬਹਿਬਲ ਕਲਾਂ ਵਿੱਚ ਦੀ ਲੰਘਦੇ ਹੋ ਜਿੱਥੇ ਗੋਲੀਆਂ ਚਲਾਈਆਂ ਸੀ?
ਵੱਡੇ ਬਾਦਲ ਸਾਹਿਬ ਰਾਜ ਕਰਨ ਵਾਸਤੇ ਨਹੀਂ ਆਉਂਦੇ ਸੀ।
ਮਤਲਬ ਦੁੱਖ ਹੁੰਦਾ ਵੀ ਯਾਰ ਤੁਸੀਂ ਦੇਣਾ ਦਿਓਗੇ ਕਿੱਥੇ ਹੋਏ? ਮੈਨੂੰ ਲੱਗਦਾ ਪ੍ਰਮਾਤਮਾ ਨੂੰ ਵੀ ਨਰਕ ਤੋਂ ਵੀ ਗਾਹਾਂ ਵਾਲੀ ਚੀਜ਼ ਬਣਾਉਣੀ ਪਊ, ਜਿੰਨੇ ਪਾਪ ਇਹਨਾਂ ਨੇ ਕੀਤੇ ਨੇ, ਵੀ ਨਰਕ ਤੋਂ ਵੀ ਤਹਾਂ ਵਾਲੀ ਕੋਈ ਚੀਜ਼ ਬਣਾਈਏ, ਇਹਨਾਂ ਨੂੰ ਉੱਥੇ ਸਿੱਟੀਏ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ D5 channel Punjabi, ਮੈਂ ਹਾਂ ਵਿਵੇਕ ਸ਼ਰਮਾ। ਮਾਘੀ ਮੌਕੇ ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਸਿਆਸੀ ਕਾਨਫਰੰਸਾਂ ਹੋਈਆਂ। ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਬਾਦਲ ਨੇ ਕਾਨਫਰੰਸ ਨੂੰ ਸੰਬੋਧਨ ਕੀਤਾ, ਤਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਬੋਧਨ ਕੀਤਾ। ਸੁਖਬੀਰ ਬਾਦਲ ਨੇ ਆਪਣੇ ਸੰਬੋਧਨ ਦੌਰਾਨ ਜਿੱਥੇ ਅਕਾਲੀ ਭਾਜਪਾ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ ਤੇ ਕਿਹਾ ਕਿ ਸੂਬੇ ਵਿੱਚ ਵਿਕਾਸ ਕਾਰਜ ਸਿਰਫ ਅਕਾਲੀ ਭਾਜਪਾ ਦੀ ਸਰਕਾਰ ਸਮੇਂ ਹੋਏ ਨੇ, ਤਾਂ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਤੇ ਨਿਸ਼ਾਨਾ ਬਿੰਨ੍ਹਦੇ ਹੋਏ ਕਿਹਾ ਕਿ ਸੁਖਬੀਰ ਬਾਦਲ ਜਦੋਂ ਕੋਟਕਪੂਰਾ ਨੇੜਿਓਂ ਲੰਘਦੇ ਨੇ ਤੇ ਉਹਨਾਂ ਨੂੰ ਕੀ ਅਹਿਸਾਸ ਹੁੰਦਾ ਹੈ।
ਮੈਂ ਇੱਕ ਸਵਾਲ ਪੁੱਛਣਾ ਚਾਹਣਾ ਤੁਹਾਨੂੰ ਸਾਰਿਆਂ ਤੋਂ, ਬਾਦਲ ਸਾਹਿਬ ਜੋ ਕਹਿੰਦੇ ਸੀ ਕਰਦੇ ਸੀ ਕਿ ਨਹੀਂ? ਤੁਸੀਂ ਸਾਡਾ ਚੋਣ ਮੈਨੀਫੈਸਟੋ ਦੇਖ ਲਓ, ਅਸੀਂ ਜੋ ਜੋ ਗੱਲ ਕਹੀ ਉਹ ਤਾਂ ਕੀਤੀ, ਉਹ ਤੋਂ ਵੱਧ ਵੀ ਕੀਤਾ। ਤੁਹਾਨੂੰ ਟਿਊਬਵੈੱਲ ਕਨੈਕਸ਼ਨ ਕਿਹਨੇ ਦਿੱਤੇ ਹੈ? ਤੁਹਾਡੇ ਪੱਕੇ ਖਾਲੇ ਕਿਹਨੇ ਕੀਤੇ ਹੈ? ਤੁਹਾਡੇ ਤੇ ਕੱਸੀਆਂ ਕਿਹਨੇ ਬਣਾਈਆਂ? ਤੁਹਾਡੇ ਪਿੰਡਾਂ 'ਚ ਸਕੂਲ ਕਿਹਨੇ ਬਣਾਏ ਹੈ? ਨੀਲੇ ਕਾਰਡ ਕਿਹਨੇ ਦਿੰਦੇ ਸੀ? ਆਟਾ ਦਾਲ ਆਉਂਦਾ ਸੀ ਨਹੀਂ ਗਰੀਬ ਜਨਤਾ ਨੂੰ? ਸ਼ਗਨ ਮਿਲਦੇ ਸੀ? ਦਾਣਾ ਮੰਡੀਆਂ ਕਿਹਨੇ ਬਣਾਈਆਂ? ਤੁਹਾਡੇ ਗ੍ਰਿਡ ਕਿਹਨੇ ਬਣਾਏ? ਮੈਂ ਕਹਿੰਦਾ ਮੇਰੇ ਕੋਲੇ ਲਿਸਟ ਹੈ, ਤੁਸੀਂ ਦੇਖੋ, ਮੈਂ ਦੇਖ ਰਿਹਾ ਸੀ ਕਿ ਇਹ ਜਿਹੇ ਫੈਸਲੇ ਕੀਤੇ ਕਿਉਂਕਿ ਮੁੱਖ ਮੰਤਰੀ ਤੁਹਾਡੇ ਆਪਣੇ ਸੀ। ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਰਾਜ ਕਰਨ ਵਾਸਤੇ ਨਹੀਂ ਆਉਂਦੇ ਸੀ, ਉਹ ਸੇਵਾ ਕਰਨ ਵਾਸਤੇ ਆਉਂਦੇ ਸੀ। ਜਿੰਨੇ ਸਾਲ ਰਹੇ, ਸਵੇਰੇ 5 ਵਜੇ ਤੋਂ ਲੱਗ ਕੇ ਰਾਤ ਦੇ 10-11 ਵਜੇ ਤੱਕ ਤੁਹਾਡੇ ਵਿੱਚ ਬਹਿੰਦੇ ਸੀ, ਤੁਹਾਡੇ ਕੋਲੇ ਆਉਂਦੇ ਸੀ। ਕੀ ਚਾਹੀਦਾ ਤੁਹਾਨੂੰ? ਜੇ ਦੇਖਿਆ ਗਰੀਬ ਨੂੰ ਰੋਟੀ ਦੀ ਲੋੜ ਹੈ, ਕਮੀ ਹੈ, ਖਰਚਾ ਬਹੁਤ ਹੋ ਗਿਆ, ਆਟਾ ਦਾਲ ਸਕੀਮ ਸ਼ੁਰੂ ਕਰਤੀ, ਸ਼ਗਨ ਸਕੀਮ ਸ਼ੁਰੂ ਕਰਤੀ। ਮੈਨੂੰ ਯਾਦ ਹੈ ਇੱਕ ਦਿਨ ਕੈਬਨਿਟ ਮੀਟਿੰਗ ਸੀ, ਮੈਂ ਵੀ ਮੀਟਿੰਗ ਸੀ, ਤੇ ਬਾਦਲ ਸਾਹਿਬ ਤਲਵੰਡੀ ਸਾਬੋ ਗੁਰੂ ਦੀ ਨਗਰੀ ਮੱਥਾ ਟੇਕਣ ਗਏ ਸੀ। ਉੱਥੇ ਬੀਬੀਆਂ ਆਈਆਂ ਤੇ ਵੱਡੇ ਬਾਦਲ ਸਾਹਿਬ ਨੂੰ ਮਿਲੀਆਂ, ਜੋ ਚੀਫ ਮਿਨਿਸਟਰ ਸੀ, ਕਹਿਣ ਲੱਗੀਆਂ ਕਿ ਬਾਦਲ ਸਾਹਿਬ ਸਾਰਾ ਕੁਝ ਤੁਸੀਂ ਦੇ ਦਿੱਤਾ, ਸਾਡੀ ਇੱਕ ਖੁਆਇਸ਼ ਪੂਰੀ ਕਰ ਦਿਓ। ਬਜ਼ੁਰਗ ਬੀਬੀਆਂ ਸੀ, ਅਸੀਂ ਹਜ਼ੂਰ ਸਾਹਿਬ ਜਾਣਾ ਹੈ ਤੇ ਅਸੀਂ ਜਾ ਨਹੀਂ ਸਕਦੀਆਂ ਦਰਸ਼ਨ ਕਰਨ, ਮਰਨ ਤੋਂ ਪਹਿਲੇ ਸਾਨੂੰ ਆ ਮੌਕਾ ਦਿਓ। ਬਾਦਲ ਸਾਹਿਬ ਉਸੇ ਸ਼ਾਮ ਨੂੰ 5 ਵਜੇ ਕੈਬਨਿਟ ਮੀਟਿੰਗ ਸੀ, ਆਏ ਤੇ ਕਹਿਣ ਲੱਗੇ, ਆਉਂਦੇ ਸਾਰੀ ਕੈਬਨਿਟ ਨੂੰ ਕਹਿੰਦੇ ਅੱਜ ਨਵੀਂ ਸਕੀਮ ਚਾਲੂ ਕਰ ਰਹੇ ਹਾਂ, ਮੁੱਖ ਮੰਤਰੀ ਤੀਰਥ ਯਾਤਰਾ। ਸਾਡੀ ਸਰਕਾਰ ਦਾ ਮਕਸਦ ਕੀ ਸੀ? ਆ ਖੱਜਲ ਖੁਆਈ ਜੀ ਪੂਰੀ ਹੋਏ। ਅਸੀਂ ਸੇਵਾ ਕੇਂਦਰ ਖੋਲੇ, ਬੰਦ ਕਰਤੇ, ਸਾਂਝ ਕੇਂਦਰਾਂ ਦਾ ਬੁਰਾ ਹਾਲ ਕਰ ਦਿੱਤਾ। ਅਸੀਂ ਆ ਜਿਹੜੇ ਮੈਰੀਟੋਰੀਅਸ ਸਕੂਲ ਖੋਲੇ, ਸਾਰੇ ਬੰਦ ਹੈ। ਇੱਕ ਇੱਕ ਚੀਜ਼ ਸਾਰੀਆਂ ਬੰਦ ਹੋਈ ਜਾਂਦੀਆਂ। ਆ ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਬੰਦ ਹੈ। ਕਬੱਡੀ ਵਾਲਿਆਂ 'ਚ ਇੰਨਾ ਸ਼ੌਂਕ ਪੈ ਗਿਆ ਸੀ, ਦੇਖੋ ਕਿੰਨੀ ਵੱਡੀ ਆਪਣੀ ਸਪੋਰਟ ਵਧੀ। ਅਸੀਂ ਮੇਲੇ ਕਰਾਉਂਦੇ ਸੀ, ਪਸ਼ੂ ਮੇਲੇ, ਜਾਨਵਰਾਂ 'ਚ ਕਿੰਨਾ ਸ਼ੌਂਕ ਪੈਦਾ ਹੋਇਆ ਲੋਕਾਂ ਦਾ, ਕਿੰਨੀ ਵਧੀਆ ਆਪਣੀਆਂ ਮੱਝਾਂ, ਗਾਵਾਂ, ਦੂਜੇ ਬੱਕਰੀਆਂ ਤੇ ਸਾਰਿਆਂ ਦੇ ਬਰੀਡ ਕਿਵੇਂ ਇੰਪਰੂਵ ਹੋ ਗਈ। ਆ ਸਾਰੀਆਂ ਚੀਜ਼ਾਂ, ਇੰਨੀਆਂ ਇੰਨੀਆਂ ਚੀਜ਼ਾਂ, ਕਿਉਂਕਿ ਸਾਨੂੰ ਪਤਾ ਸੀ ਤੁਹਾਡੇ 'ਚ ਤੁਹਾਨੂੰ ਕੀ ਚੀਜ਼ ਦੀ ਲੋੜ ਹੈ। ਜਿੰਨੀਆਂ ਵੀ ਸਹੂਲਤਾਂ ਅੱਜ ਗਰੀਬ ਨੂੰ ਮਿਲ ਰਹੀਆਂ ਜਾਂ ਕਿਸਾਨ ਨੂੰ ਮਿਲ ਰਹੀਆਂ, ਸਾਰੀਆਂ ਹੀ ਸਹੂਲਤਾਂ, ਸਾਰੇ ਫੈਸਲੇ ਕੱਲੇ ਇੱਕ ਬਜ਼ੁਰਗ ਨੇ ਆਪਣੇ ਬਾਦਲ ਸਾਹਿਬ ਨੇ ਕੀਤੇ, ਔਰ ਕਿਸੇ ਨੇ ਨਹੀਂ ਕੀਤੇ, ਕਿਸੇ ਮੁੱਖ ਮੰਤਰੀ ਨੇ ਕੋਈ ਫੈਸਲਾ ਲਿੱਤਾ। ਇਸ ਕਰਕੇ ਮੈਂ ਬੇਨਤੀ ਕਰਦਾ, ਲਿਆਓ ਵਾਪਸ ਆਪਣਾ ਰਾਜ, ਲੋਕਾਂ ਦਾ ਰਾਜ ਲੈ ਕੇ ਆਓ।
ਮੈਂ ਕੁਝ ਗੱਲਾਂ ਮੇਰੇ ਮਨ 'ਚ ਹੈ ਜਿਹੜੀਆਂ ਤੁਸੀਂ ਮੌਕਾ ਦਿਓਗੇ ਪੂਰੀਆਂ ਕਰੂੰਗਾ। ਦੇਖੋ, ਮੇਰੀ ਇੱਕ ਆਦਤ ਹੈ, ਮੈਂ ਕਿਤੇ ਉਹ ਗੱਲ ਨਹੀਂ ਕੀਤੀ ਜਿਹੜੀ ਮੈਂ ਪੂਰੀ ਨਾ ਕਰ ਸਕਾਂ। ਆ ਲੋਕੀ ਮਖੌਲ ਉਡਾਉਂਦੇ ਸੀ ਕਿ ਆਹ ਕਿਵੇਂ ਹੋ ਜਾਊਗਾ। ਜਦੋਂ ਮੈਂ ਯਾਦ ਹੈ ਜਦੋਂ ਸਰਕਾਰ ਬਣੀ।
ਮੈਂ ਤਾਂ ਜੇ ਕੰਮ ਗਿਣਾਉਣ ਲੱਗ ਜਾਂ ਸਾਰਾ ਇੱਥੇ ਲੰਘ ਜੂਗਾ ਕੰਮ, ਤੁਸੀਂ ਗਿਣ ਲਓ। ਮੇਰਾ ਕੰਮ ਹੈ ਕੰਮ ਕਰਨਾ ਤੇ ਤੁਹਾਡਾ ਕੰਮ ਹੈ ਕੰਮ ਗਿਣਨਾ, ਜਾਂ ਜੇ ਕੋਈ ਪੁੱਛਣਾ ਜੀ ਉਹਨੂੰ ਗਿਣਾਉਣਾ ਵੀ ਆਹ ਨੇ ਯਾਰ। ਇਹਨਾਂ ਦੇ ਕੰਮ ਕੀ ਨੇ? ਇਹ ਤਾਂ ਸਿੱਧੇ ਹੀ ਕਹਿ ਦਿੰਦੇ ਆ, ਜਦੋਂ ਮੈਂ ਗੱਡੀ 'ਚ ਜਾਂਦਾ ਮੈਂ ਆਲੇ ਦੁਆਲੇ ਦੇਖਦਾ ਵੀ ਆਹ ਜਿਹੜੀਆਂ ਕਣਕਾਂ ਇਹ ਵੀ ਬਾਦਲ ਸਾਹਿਬ ਲੈ ਕੇ ਆਇਆ, ਆਹ ਇੱਧਰ ਜਿਹੜੀ ਸਰ੍ਹੋਂ ਹੈ ਇਹ ਵੀ ਬਾਦਲ ਸਾਹਿਬ ਲੈ ਕੇ ਆਏ ਹੈ, ਆਹ ਜਿਹੜੀ ਸੜਕ ਤੇ ਤੁਰੇ ਜਾਂਦੇ ਆ ਇਹ ਵੀ ਬਾਦਲ ਸਾਹਿਬ ਦੀ ਹੈ, ਉਹ ਸਾਹਮਣੇ ਜਿਹੜੀ ਪੁਲੀ ਆ ਗਈ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਇੱਧਰ ਮੰਡੀ ਦੇਖੀ ਮੰਡੀ ਬਾਦਲ ਸਾਹਿਬ ਨੇ ਬਣਾਈ ਹੈ। ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦੇ ਹੋ ਉਦੋਂ ਸੌਂ ਜਾਂਦੇ ਹੋ, ਤੇ ਉਹ ਵੀ ਤਾਂ ਬਾਦਲ ਸਾਹਿਬ ਨੇ ਕਰਾਇਆ ਸੀ ਗੁਰੂ ਸਾਹਿਬ ਦੀ ਬੇਅਦਬੀ ਵਾਲਾ ਜਿਹੜਾ ਕੰਮ ਸੀਗਾ। ਉਦੋਂ ਕਿੱਥੇ ਗਏ ਹੁੰਦੇ ਹੋ? ਦੇਖਿਆ ਨਹੀਂ ਕਦੇ ਬਰਗਾੜੀ ਬਹਿਬਲ ਕਲਾਂ ਵਿੱਚ ਦੀ ਲੰਘਦੇ ਹੋ ਜਿੱਥੇ ਗੋਲੀਆਂ ਚਲਾਈਆਂ ਸੀ? ਉਦੋਂ ਹੋਮ ਮਿਨਿਸਟਰ ਕੌਣ ਸੀ? ਉਦੋਂ ਮੁੱਖ ਮੰਤਰੀ ਕੌਣ ਸੀ? ਇਹੀ ਦੋਨੇ ਸੀ ਪਿਓ ਪੁੱਤ। ਉਹ ਨਹੀਂ ਦੇਖਿਆ ਕਦੇ, ਉਹ ਨਹੀਂ ਦੇਖਿਆ ਕਦੇ। ਧਰਮ ਨੂੰ ਵੀ ਇਦਾਂ ਵਰਤਦੇ ਰਹੇ ਆ, ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ। ਹੁਣ ਇਹਨੂੰ ਮਾਫ ਕਰ ਦੋ, ਇਹਦੀ ਹੁਣ ਮਾਫੀ ਕੈਂਸਲ ਕਰ ਦੋ, ਹੁਣ ਆ ਹੋਊਗਾ, ਹੁਣ ਉਹ ਹੋਊਗਾ, ਜੇਬਾਂ ਚੋਂ ਨਿਕਲਦੇ ਆ ਵੱਡੇ ਵੱਡੇ ਅਹੁਦੇਦਾਰ। ਮਤਲਬ ਦੁੱਖ ਹੁੰਦਾ ਵੀ ਯਾਰ ਤੁਸੀਂ ਦੇਣਾ ਦਿਓਗੇ ਕਿੱਥੇ ਹੋਏ? ਮੈਨੂੰ ਲੱਗਦਾ ਪ੍ਰਮਾਤਮਾ ਨੂੰ ਵੀ ਨਰਕ ਤੋਂ ਵੀ ਗਾਹਾਂ ਵਾਲੀ ਚੀਜ਼ ਬਣਾਉਣੀ ਪਊ, ਜਿੰਨੇ ਪਾਪ ਇਹਨਾਂ ਨੇ ਕੀਤੇ ਨੇ, ਵੀ ਨਰਕ ਤੋਂ ਵੀ ਤਾਹਾਂ ਵਾਲੀ ਕੋਈ ਚੀਜ਼ ਬਣਾਈਏ, ਇਹਨਾਂ ਨੂੰ ਉੱਥੇ ਸਿੱਟੀਏ। ਤੇਲ ਵਾਲੇ ਕੜਾਹਿਆਂ 'ਚ ਤਲਣੇ ਪੈਣੇ ਆ ਇਹ, ਜਿੰਨਾ ਇਹਨਾਂ ਨੇ ਸੱਤਿਆਨਾਸ਼ ਕੀਤਾ ਲੋਕਾਂ ਦੀਆਂ ਭਾਵਨਾਵਾਂ ਦਾ। ਸਮਝਦੇ ਕਿਸੇ ਨੂੰ ਕੁਛ ਨਹੀਂ, ਅਸੀਂ ਹੋਈ ਹਾਂ ਬਸ, ਇੱਧਰ ਵੀ ਅਸੀਂ ਹਾਂ, ਉੱਧਰ ਵੀ ਅਸੀਂ ਹਾਂ, ਬਸ ਅਸੀਂ ਹਾਂ, ਅਸੀਂ ਹੁੰਨੇ ਹਾਂ। ਸੋ ਇਸ ਕਰਕੇ ਐ ਨਹੀਂ ਚੱਲਦਾ ਹੁੰਦਾ, ਹਰ ਰੋਜ਼ ਨਹੀਂ ਚੱਲਦਾ ਹੁੰਦਾ, ਕਾਠ ਦੀ ਹਾਂਡੀ ਰੋਜ਼ ਰੋਜ਼ ਨਹੀਂ ਚੜ੍ਹਦੀ। ਆਹ ਜਿਹੜਾ ਤੁਹਾਡਾ ਪਿਆਰ ਹੈ ਇਹਦੇ, ਅੱਛਾ ਤੁਸੀਂ ਇਹ ਦੇਖ ਲਓ ਵੀ ਕਿੰਨਾ ਕੁ ਗੁਰੂ ਸਾਹਿਬ ਨੂੰ ਪਿਆਰ ਕਰਦੇ ਆ, ਕਿੰਨਾ ਕੁ ਇਹਨਾਂ ਨੂੰ ਸ਼ਹਾਦਤਾਂ ਦਾ ਸਨਮਾਨ ਹੈ ਕਿ ਉਹ ਪਿਛਲੇ 10 ਦਿਨ ਤੋਂ ਮਾਘੀ ਦੀਆਂ ਰੈਲੀਆਂ ਕਰਕੇ ਸੁਖਬੀਰ ਬਾਦਲ ਕਹਿ ਰਿਹਾ ਯਾਰ ਬੱਸਾਂ ਭੇਜਾਂਗੇ, ਸਿੱਧੇ ਰੈਲੀ 'ਚ ਆ ਜਾਓ, ਮੱਥਾ ਮੁੱਥਾ ਟੇਕਣ ਨਾ ਚਲੇ ਜਾਓ। ਯਾਰ ਮੱਥਾ ਮੁੱਥਾ ਟੇਕਣਾ ਹੀ ਕਹਿੰਦਾ ਯਾਰ। ਮੈਂ ਇਹ ਕਹਿਣਾ ਵੀ ਪਹਿਲਾਂ ਆਇਓ, ਘੰਟਾ ਪਹਿਲਾਂ ਆ ਜਾਇਓ, ਇਸ਼ਨਾਨ ਕਰਕੇ ਮੱਥਾ ਟੇਕ ਕੇ ਫੇਰ ਰੈਲੀ 'ਚ ਆ ਜਾਇਓ। ਇਹ ਕਹਿੰਦਾ ਰੈਲੀ 'ਚ ਆ ਜਾਓ, ਇੱਧਰ ਨੂੰ ਇੱਧਰ ਉੱਧਰ ਨੂੰ ਚਲੇ ਜਾਇਆ ਕਰੋ। ਇਹ ਮੱਥਾ ਟੇਕਣ ਨੂੰ, 40 ਮੁਕਤਿਆਂ ਦੀ ਧਰਤੀ ਨੂੰ ਮੱਥਾ ਟੇਕਣ ਨੂੰ ਇੱਧਰ ਉੱਧਰ ਹੀ ਕਹਿੰਦੇ ਆ, ਇੱਧਰ ਉੱਧਰ।
ਜਿਵੇਂ ਉਹ ਇੱਕ ਇਹਨਾਂ ਦਾ ਸੀਗਾ ਕਿਹੜਾ, ਮੈਂ ਤਾਂ ਨਾਂ ਹੀ ਉਹਦਾ ਲੈਣਾ ਵੈਸੇ ਠੀਕ ਨਹੀਂ ਹੈਗਾ, ਉਹ ਉਹਨੂੰ ਮਾਫ ਦੋ ਤਿੰਨ ਵਾਰੀ ਮਾਫ ਕਰਤਾ, ਦੋ ਤਿੰਨ ਵਾਰੀ ਕੱਢਤਾ, ਉਹ ਬਲਟੋਆ। ਉਹਨੂੰ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ 328 ਸਰੂਪ ਚੋਰੀ ਹੋਏ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਹਿੰਦਾ ਛੱਡੋ ਯਾਰ, ਕੋਈ ਚੱਜ ਦੀ ਗੱਲ ਕਰੋ। ਗੁਰੂ ਗ੍ਰੰਥ ਸਾਹਿਬ ਦੀ ਗੱਲ ਇਹਨਾਂ ਵਾਸਤੇ ਚੱਜ ਦੀ ਗੱਲ ਨਹੀਂ ਹੈਗੀ। ਦੇਖੋ ਕਮਾਲ ਹੈ, ਕਮਾਲ। ਕੋਈ ਗੱਲ ਨਹੀਂ, ਦੇਖਦਾ ਪਰਮਾਤਮਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੇਰੇ ਵੀਰੋ,
ਦੇਸ਼ ਵਿਦੇਸ਼ ਦੀਆਂ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਬਣੇ ਰਹੋ D5 channel Punjabi ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।